ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਹੋਣਗੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਆਪ ਜੀ ਨੂੰ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਜਿਹੜਾ ਪੈ ਜਾਂਦਾ ਮੀਰਕੇ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। 7-8 ਪਸ਼ੂ ਲੈ ਕੇ ਆਏ ਆ, ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਂਡ ਤੱਕ ਜਰੂਰ ਮੇਰੇ ਭੈਣ ਭਰਾ ਜੁੜੇ ਰਹਿਣ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ ਆ। ਸਾਡਾ ਕੰਮ ਹੈ ਸਿਰਫ ਵੀਡੀਓ ਨੂੰ ਬਣਾਉਣਾ ਤੇ ਅਪਲੋਡ ਕਰਨਾ, ਠੀਕ ਹੈ ਜੀ। ਤੇ ਬਾਕੀ ਇੱਥੇ ਫਾਰਮ ਤੇ ਬਿਲਕੁਲ ਜਾਇਜ਼ ਤੋਂ ਜਾਇਜ਼ ਕੀਮਤ ਤੇ ਪਸ਼ੂ ਹੁੰਦੇ ਆ। ਆਓ ਵਧੇਰੇ ਜਾਣਕਾਰੀ ਲੈ ਕੇ ਕਰੀਏ ਸਾਂਝੀ। ਬਾਈ ਬਲਵਿੰਦਰ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਹੋਰ ਸੁਣਾ?
ਵਧੀਆ ਵਧੀਆ।
ਠੀਕ ਠਾਕ?
ਹਾਂਜੀ ਵਧੀਆ।
ਠੀਕ ਹੈ। ਅੱਜ ਕਿੰਨੇ ਪਸ਼ੂ ਆਪਣੇ ਕੋਲ?
7 ਆ ਜੀ, 6 ਮੱਝਾਂ।
ਅੱਛਾ।
ਇੱਕ ਵਹਿੜ ਹੈ ਜੀ।
ਠੀਕ ਆ।
ਹਾਂਜੀ।
ਤੇ ਐਡਰੈਸ ਨੋਟ ਕਰੀਏ।
ਪਿੰਡ ਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਤਰਨਤਾਰਨ ਸਾਹਿਬ।
ਹਾਂਜੀ।
Mobile number?
9509920003 ਜੀ।
ਠੀਕ ਹੈ।
ਹਾਂਜੀ।
ਨੀਲੀ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ।
ਨੀਲੀ ਦੀ ਕੋਈ ਨਾ ਕੋਈ ਵੈਰਾਈਟੀ ਤੂੰ ਆਈ ਵੀਡੀਓ 'ਚ ਪਾ ਹੀ ਦੇਣਾ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤਾਜੀ ਸੂਈ ਹੈ ਨਾ?
ਤਾਜੀ ਸੂਈ।
ਠੀਕ। ਕੱਟਾ ਕੱਟੀ?
ਕੱਟੀ ਕੱਟੀ।
ਅੱਗੇ ਹੀ ਹੈ ਨਾ?
ਹਾਂਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਪੈਰਾਂ ਦੇ ਸਾਰੀਆਂ ਨਿਸ਼ਾਨੀਆਂ। ਤੇ ਬਾਕੀ ਚੋਣ ਓਕੇ ਵੀਰੇ?
ਓਕੇ ਓਕੇ ਜੀ।
ਠੀਕ ਆ।
ਹਾਂਜੀ।
ਤੇ ਖੁੱਲ ਗਏ? ਹਾਂ, ਤੋਰਾ ਕਰਾਈਏ ਚੈੱਕ। ਨੀਲੀ ਰਾਵੀ ਚ ਸੱਜਣੋਂ ਆਉਂਦੀ ਆ। ਦੁੱਧ ਕਿੰਨਾ ਵੀਰ ਬਿੱਟੂ?
ਬੌਲਾ ਆ ਜਾ ਸੰਧੂ ਸਾਹਿਬ 7 ਕਿਲੋ, 6.5 7 ਕਿਲੋ।
ਇਹਨੂੰ ਤੋਰ ਦੇ ਵੀਰੇ।
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ 4 ਦਿਨ ਹੋ ਗਏ, 3 ਦੀ। ਹਾਂਜੀ ਹਾਂਜੀ।
ਅੱਛਾ, 4 ਦਿਨ। 4 ਕੁ ਦਿਨ ਹੋ ਗਏ ਸੂਈ ਨੂੰ ਸੱਜਣੋਂ, ਤੇ 7 ਕਿਲੋ ਬੌਲਾ ਵੀਰ ਦੱਸਦਾ। ਲਓ ਜੀ, ਲਓ ਜੀ, ਤੋਰਾ ਤਾਰਾ ਚੰਗਾ। ਲਾਇਓ ਮੋੜ ਲਿਓ। ਠੀਕ ਹੈ। ਪਿੱਛੇ ਭਾਰ ਦੀ ਪੂਰੀ ਮਤਲਬ ਕੋਈ ਨਹੀਂ?
ਨਾ ਨਾ ਸੰਧੂ ਸਾਹਿਬ, ਗੱਲ ਕੋਈ ਨਹੀਂ।
ਅੱਛਾ, ਗੱਲ ਕੋਈ ਨਹੀਂ।
ਹਾਂ, ਵਧੀਆ ਵਧੀਆ ਵੀਰ।
ਥਾਣ ਓਕੇ ਆ ਨਾ ਵੀਰੇ? ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ ਹੁਣ? 7 ਕਿਲੋ ਬੌਲਾ ਤਿਆਰ ਹੈ।
7 ਕਿਲੋ ਬੌਲਾ ਹਾਜ਼ਰ ਜੀ।
ਠੀਕ ਹੈ। ਮੁੱਲ ਕਿੰਨਾ ਰਹਿ ਗਿਆ?
ਮੁੱਲ ਛੋਟਾ ਜਿਹਾ ਜੀ, ਲੋਕਾਂ ਵਾਲਾ ਨਹੀਂ 80 85।
ਕਿੰਨਾ ਗਾ? ਠੀਕ ਆ।
ਹਾਂਜੀ, 75,000 ਦੀ।
75 ਦੀ।
ਹਾਂਜੀ।
ਮਾਨ ਕੀ ਕਰ ਦਈਏ?
ਮਾਨ 70,000 ਦੀ।
ਹੋਰ ਤਾਣ ਕਰ ਦਈਏ। ਮਾਨ ਤੇ ਹੋ ਗਿਆ, ਹੁਣ ਤਾਣ ਰਹਿ ਗਿਆ।
ਹਾਂਜੀ।
ਹੁਣ ਤਾਣ ਕਰ ਦਈਏ।
ਹੁਣ ਤੁਸੀਂ ਦੱਸ ਦਿਓ ਫਿਰ ਸੰਧੂ ਸਾਹਿਬ।
ਦੋ ਹੋਰ ਕਰ ਦਈਏ।
ਹਾਂਜੀ।
ਦੋ।
ਤਿੰਨ ਕਰ ਦਈਏ।
ਤਿੰਨ ਹੀ ਕਰ ਦਈਏ।
ਹਾਂ, 67,000 ਦੀ।
ਵਾਹ ਜੀ ਵਾਹ, 67 ਦੀ।
ਪਰ ਦਊਗਾ ਨਹੀਂ ਸੰਧੂ ਸਾਹਿਬ ਕੋਈ।
ਨਹੀਂ ਦੇਣੀ।
ਹਾਂਜੀ।
ਇਹ ਉੱਡ ਗਈਆਂ ਤੋਰੇ।
ਫਿਰ ਤਾਜੀ ਸੂਈ। ਹਾਂਜੀ।
ਹਾਂ, ਬਿਲਕੁਲ ਤਾਜ਼ੀ ਸੂਈ।
ਦਿਨ ਵੇਖੋ ਕਿਹੜੇ ਆ।
ਹਾਂ
67,000 ਦੀ, ਤੋਕੜ ਵਾਲਾ ਮੁੱਲ।
ਹਾਂ, ਵਾਕਿਆ ਲੱਗ ਪਾਰ ਲਾਤੇ ਪਾਰ ਪੂਰੇ।
ਹਾਂ, ਮੱਝ ਸੱਜਰ। ਹਾਂਜੀ। ਹਾਂਜੀ।
ਤੇ ਅੱਛਾ, ਤੇ ਬੱਚਾ ਕੱਟਾ?
ਆ ਸੰਧੂ ਸਾਹਿਬ ਤੀਜਾ ਸੂਆ ਜੀ। ਹਾਂਜੀ। ਉਹ ਕੱਟਾ ਜੀ। ਹਾਂਜੀ, ਕੱਟੀ ਜੀ, ਕੱਟੀ।
ਕੱਟੀ ਆ?
ਹਾਂਜੀ।
ਠੀਕ ਆ, ਕਿਹੜੀ ਆ?
ਆ ਜਿਹੜੀ ਲੰਮੇ ਪਈ ਹੈ ਜੀ।
ਲੰਮੇ ਪਈ ਆ?
ਹਾਂਜੀ।
ਠੀਕ ਆ, ਲੰਮੇ ਪਈ ਸੱਜਣੋਂ, ਕੱਟੀ ਜਾਂਦੇ ਮਗਰ।
ਹਾਂਜੀ।
ਠੀਕ ਆ ਜੀ, ਤੇ ਤੋਰਾ ਕਰਾਈ ਜਾਂਦਾ ਵਿੱਚ ਇੱਕ। ਦੁੱਧ ਪੱਕਾ ਕਿੰਨਾ?
ਦੁੱਧ ਸੰਧੂ ਸਾਹਿਬ 8 ਕਿਲੋ, 7 ਕਿਲੋ ਮੰਨੇ ਗਏ ਭੈਣ ਭਰਾ।
ਦੁੱਧ 8 ਤੇ 7 ਮੰਨ ਕੇ ਲੈ ਕੇ ਜਾਵੇ।
ਹਾਂਜੀ। ਹਾਂਜੀ।
ਤੋਰਾ ਤਾਰਾ ਵੇਖੋ, ਬਾਕੀ ਪਤਲੇ ਚੰਮ ਦੀ ਆ। ਮੋੜ ਲਿਆਓ। ਬਿੱਲੀ ਮਣਕੀ ਅੱਖ ਜੇ ਸੱਜਣੋ, ਨੀਲੀ ਚ ਨਹੀਂ ਆਉਂਦੀ ਅੱਖ, ਬਿੱਲੀ ਮਣਕੀ ਹੈਗੀ ਵੈਸੇ, ਬੋਲੀ ਆ, ਇਹਨੂੰ ਬੋਲੀ ਕਹਿ ਸਕਦੇ ਆ। ਠੀਕ ਹੈ ਜੀ, ਮੱਥੇ 'ਚ ਬੱਲ ਹੈ ਨਾ। ਤੇ ਇਹਦੀ ਕੀ ਕੀਮਤ ਹੋ ਗਈ?
ਇਹ ਵੀ ਸੰਧੂ ਸਾਹਿਬ ਤੋਕੜਾਂ ਵਾਲਾ ਮੁੱਲ ਆ, 60,000 ਰੁਪਈਆ।
ਅੱਛਾ, ਸਿਰਫ?
ਹਾਂਜੀ।
ਤੇ ਦੇ ਕਿੰਨੇ ਦੀ?
57,000 ਦੀ।
ਹੋਰ ਕਰ ਦਈਏ?
ਨਹੀਂ ਸੰਧੂ ਸਾਹਿਬ, ਮੈਂ ਤੁਹਾਡੇ ਕਹਿਣ ਦੀ ਗੱਲਾਂ ਨਹੀਂ ਰਹਿਣ ਦੇਣੀਆਂ ਤੇ।
ਹੋਰ ਕਰ ਦੇ। 55 ਹੀ ਕਰਦੇ।
ਚਲੋ ਜਾਣ ਦੇ 55 ਦੀ।
ਠੀਕ ਆ।
ਹਾਂਜੀ।
ਆ ਕਿੰਨਵਾਂ ਸੂਆ ਗਈ?
ਇਹ ਸੰਧੂ ਸਾਹਿਬ ਤੀਜਾ ਸੂਆ, ਮਗਰ ਕੱਟੀ।
ਬੱਚਾ ਅੱਗੇ ਹੀ ਆ ਨਾ? ਕੱਟੀ ਜਾਂਦੇ ਅੱਗੇ ਆ ਨਾ?
ਹਾਂਜੀ ਹਾਂਜੀ ਹਾਂਜੀ।
2-2.5 ਮਹੀਨੇ ਦੀ ਸੂਈ ਹੋਊਗੀ।
ਹਾਂਜੀ। ਦੁੱਧ 9 ਕਿਲੋ, 8 ਕਿਲੋ ਦੀ ਗਰੰਟੀ ਸੰਧੂ ਸਾਹਿਬ।
ਤੇ ਅੱਛਾ, 8 ਕਿਲੋ ਦੀ ਗਰੰਟੀ, ਦੁੱਧ 9।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਖੋਲ ਕੇ ਤੋਰਾ ਕਰਾਈਏ ਚੈੱਕ।
ਚੋਕਨ ਨੂੰ ਕਹ ਵੀਡੀਓ ਬਣਾਉਂਦਾ।
ਲਓ ਜੀ, ਹਾਂਜੀ, ਲਓ ਜੀ, ਲਓ ਜੀ, ਮੈਂ ਚੰਗੀ ਆ। ਥਣ ਚੱਡਾ ਬੜਾ ਸਾਫ ਸੁਥਰਾ ਝੋਟੀ ਦਾ।
ਕਾਲੀ ਸ਼ਾਹ ਹੈ, ਕਾਲੀ ਸ਼ਾਹ ਇੱਕ ਰੰਗ ਜੀ।
ਹਾਂ, ਕਾਲੀ ਸ਼ਾਹੀ ਚ ਆ। ਠੀਕ ਆ, ਉੜਦੀਆਂ ਵਾਲੇ ਮੁੱਲ ਆ ਬਿੱਟੂ ਦੇ ਹੁੰਦੇ, ਜਦੋਂ ਵੀਡੀਓ ਪਾਉਂਦਾ ਲਾ ਦਿੰਦਾ ਮੈਂ ਨਾ ਸਮਾਨੇ ਗੁੱਡੀ ਪੂਰੀ।
ਹਾਂਜੀ। ਹੈਲੋ।
ਲਓ ਜੀ,
ਹਾਂਜੀ ਅੰਕਲ ਜੀ।
ਲਓ ਜੀ, ਬਹੁਤ ਸੋਹਣੀ ਆ ਤੇ ਮੈਂ ਚੰਗੀ ਆ। ਮਗਰ ਸੱਜਣੋ ਜਿਹੜੀ ਇਹਦੀ ਕੱਟੀ ਆ ਗਈ, 2-2.5 ਮਹੀਨੇ ਦਾ ਜਿਹੜਾ ਸੂਆ ਇਹਦਾ ਹੋਊਗਾ।
ਹਾਂਜੀ।
ਠੀਕ ਆ ਜੀ, ਕਿੰਨੇ ਦੇ ਦਈਏ?
ਇਹ ਵੀ ਸੰਧੂ ਸਾਹਿਬ ਨਿੱਕਾ ਜਿਹਾ ਜੀ।
ਅੱਛਾ, ਕਿੰਨਾ?
ਹਾਂਜੀ। 70,000।
ਸਿਰਫ?
ਹਾਂਜੀ।
ਹੋਰ ਡਾਈਏ, ਹੋਰ ਡਾ ਦਈਏ, ਦਿਲ ਖੁਸ਼ ਬੰਦੇ ਜੀ।
ਹਾਂਜੀ। ਐ ਦਿਲ ਖੁਸ਼ ਆ।
ਹਾਂ,
65 ਦੀ ਦੇ ਦਈਏ।
65 ਦੀ।
ਹਾਂਜੀ।
ਹੋਰ ਕਰ ਦੇਣਾ, ਮੈਨੂੰ ਪਤਾ ਤਾਂ।
63,000 ਦੀ ਸੰਧੂ ਸਾਹਿਬ।
62 ਦੀ ਜਾਣ ਦੇ।
61 ਦੀ ਜਾਂਦੇ ਵੇਖੀ ਜੋ ਫਿਰ।
61 ਦੀ, ਫੇਰ 60 ਦੀ ਲਾ ਕੇ ਕੰਨੀ।
ਹਾਂ। ਨਹੀਂ, 60 ਦੀ ਨਹੀਂ ਸੰਧੂ ਸਾਹਿਬ, ਨਹੀਂ ਸੰਧੂ ਸਾਹਿਬ, ਨਹੀਂ ਨਹੀਂ ਸੰਧੂ ਸਾਹਿਬ।
ਹਾਂ, ਹੋਰ ਤੇ ਹੱਥ ਹੀ ਜੋੜਤੇ ਆ। ਚੱਲ ਜਾਣ ਦੋ, 61 ਦੀ ਲੈ, 61 ਦੀ ਰਹਿਣ ਦੋ ਫਿਰ।
ਹਾਂਜੀ। ਨਹੀਂ। ਹਾਂਜੀ। ਚੱਲ ਭੈਣ ਭਰਾ ਫਿਰ ਫੋਨ ਮਤਲਬ ਕਿ ਉਹ 60 ਵਾਲਾ ਨਾ ਲਾਵੇ ਕੋਈ। ਹਾਂਜੀ, 61 ਵਾਲਾ ਹੀ ਫੋਨ ਲਾਵੇ।
ਠੀਕ ਆ,
ਤੁਹਾਡਾ ਮਾਣ ਸਤਿਕਾਰ ਇਹ ਹੈ ਜੀ।
ਠੀਕ ਹੈ।
ਪਰ ਨਹੀਂ ਕਮਾਈ ਨਹੀਂ ਸੰਧੂ ਸਾਹਿਬ, ਕਮਾਈ ਨਿੱਕੀ ਜੀ, ਬਿਲਕੁਲ ਜਾਇਜ਼ ਜੀ।
ਬੂਰੀ ਆ ਗਈ। ਚੱਲ ਕੋਈ ਨਹੀਂ, ਉਹ ਜਾਣ ਦੇ, ਜਾਣ ਦੋ। ਤੇ ਬੂਰੀ ਆ ਗਈ ਆ,
ਬੂਰੀ ਆ ਗਈ ਸ਼ਾਹ ਜੀ, ਇਹਦਾ ਬੱਚਾ ਗਿਆ ਜੇ ਮਰ।
ਬੱਚਾ ਮਰ ਗਿਆ।
ਹਾਂਜੀ, ਕੱਦ ਬਹੁਤ ਜ਼ਿਆਦਾ ਝੋਟੀ।
ਵਾਹ ਜੀ ਵਾਹ, ਕੱਦ ਬੜਾ ਝੋਟੀ ਦਾ ਕਿਤੇ, ਨੀਲੀ ਚ ਆਉਂਦੀ ਹੈ ਹਨਾ, ਚਾਰੇ ਨਿਸ਼ਾਨੀਆਂ ਪੈਰਾਂ ਤੇ ਵੀ ਕਵਰ ਕਰਦੀ ਹਨਾ, ਤੇ ਪੂਛ ਵੀ ਅੱਧ ਤੱਕ ਨੀਲੀ, ਮੱਥੇ 'ਚ ਵੀ,
ਹਾਂ, ਨੀਲੀ ਰਾਵੀ। ਹਾਂਜੀ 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 ਹਾਂਜੀ, ਧੂਵੀਂ ਮੱਥੇ ਸਾਰਾ ਕੋਈ ਪੈਰ ਚਾਰਾ ਕੋਲ ਧੁੰਨ ਦੇ ਵੀ ਦਾਗ।
ਹਾਂ ਧੁੰਨ ਤੇ ਵੀ ਹੈਗਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ
ਦੁੱਧ ਸੰਧੂ ਸਾਹਿਬ 8 ਕਿਲੋ ਹਾਜ਼ਰ।
ਹਾਜ਼ਰ, ਮਿਲਦੀ ਕਿੱਦਾਂ ਹੁਣ?
ਹਾਂਜੀ, ਮਿਲਦੀ ਸੰਧੂ ਸਾਹਿਬ ਪਹਾੜਾ ਪਾ ਕੇ ਮਗਰਲੀ ਲੱਤ ਨੂੰ ਮਾੜਾ ਜੂੜ ਲਾ ਲੈਣਾ ਜੀ।
ਅੱਛਾ, ਉਹ ਤੇ ਵੰਗਾ ਪਾ ਕੇ ਤੇ ਟੀਕਾ ਟੂਕਾ ਨਹੀਂ ਲਾਉਣ ਦੀ ਲੋੜ, ਬਸ ਪਹਾੜਾ ਹੀ ਪਾਉਣਾ।
ਹਾਂਜੀ, ਵੰਗਾ ਨਾ ਟੀਕਾ ਨਹੀਂ ਕੋਈ ਲਾਉਣ ਦੀ ਲੋੜ ਜੀ, ਪਹਾੜਾ ਹੀ ਪਾਉਣਾ ਜੀ।
ਚੱਲ ਠੀਕ ਆ, ਖੋਲ ਖੋਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ, ਲਓ ਸੰਧੂ ਸਾਹਿਬ,
ਲਓ ਜੀ,
ਚੋਣ ਤੇ ਸ਼ਾਹ ਜੀ ਇਹ ਗੰਨਾ ਪੋਲਾ।
ਐਨੂੰ ਕਰ ਦੋ ਜੀ। ਅੱਛਾ, ਭੂ ਕਰ ਗਈ ਥੱਲੇ ਸੱਜਣੋ, ਠੋਡੀ ਤੇ ਵੀ ਨਿਸ਼ਾਨ ਹੈਗਾ ਜੇ।
ਹਾਂ ਆ 64 ਜਿਹੜਾ ਕਮਾਦ 64 ਕੇ 85 ਹੁੰਦਾ ਸੀ ਜਿਹੜਾ ਗੰਨਾ ਹੁੰਦਾ ਸੀ।
ਤੇ ਹਾਂ, ਗੰਨਾ ਗੰਨਾ 64 ਗੰਨਾ 85 ਗੰਨੇ ਦੀ, ਜਿਹੜੀ ਕਹਿੰਦਾ 85 ਗੰਨੇ ਦੀ ਹਨਾ ਗਾਣਾ ਆਇਆ ਸੱਜਣੋ।
ਹਾਂਜੀ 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 ਹਾਂ
ਅਸੀਂ ਤੁਹਾਨੂੰ ਗਾਣਾ ਨਹੀਂ ਸੁਣਦੇ, ਤੁਹਾਨੂੰ ਵੀਰ ਨੇ ਇਹ ਦੱਸੀ ਕਿ ਗੰਨੇ ਵਰਗੀ ਪੋਲੀ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਮੈਂ ਚੰਗੀ, ਤੋਰਾ ਤਾਰਾ ਵੀ ਚੰਗਾ, ਮੈਂ ਵੱਡੀ ਆ। ਵਾਹ ਜੀ ਵਾਹ, ਬੂਰੀ ਨਾਲੇ ਵਜਨ ਵੀ ਚੰਗਾ ਸੋਹਣਾ। ਸੂਆ ਕਿੰਨਵਾਂ ਹੋਊ ਭਲਾ?
ਸੂਆ ਤੀਜਾ ਲਾ ਲੇ ਕੋਈ, ਮੰਨ ਲੈ ਚੌਥਾ।
ਤੇ ਅੱਛਾ, ਨਹੀਂ ਹੋਊਗੀ ਸਰੀਰ ਢਾਂਚੇ ਤੋਂ ਤੇ ਤੀਜੇ ਹੀ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ, ਫੁੱਲ ਵੱਡੀ ਬਲਡੋਜ਼ਰ ਹੀ।
ਸਰੀਰ ਢਾਂਚੇ ਤੋਂ ਤੇ ਤੀਜੇ ਚੌਥੇ ਲੱਗਦੀ ਹੈ ਨਾ। ਹਾਂ, ਨਹੀਂ ਸੋਹਣੀ ਮੈਂ, ਚਲੋ ਵਧੀਆ।
ਹਾਂਜੀ ਹਾਂਜੀ।
ਤੇ ਹੁਣ ਮੁੱਲ ਕਰੀਏ ਇਹਦਾ ਹਨਾ।
ਮੁੱਲ ਕਰੀਏ 70,000।
ਅੱਛਾ, ਨਹੀਂ ਕਰੀਏ, ਜਾਇਜ਼ ਕਰ ਦਈਏ, ਜਾਇਜ਼ ਕਰ ਲਈਏ
ਹਾਂਜੀ ਹਾਂਜੀ ਸੰਧੂ ਸਾਹਿਬ 60,000 ਦੀ ਦੇ ਦਈਏ।
ਸਿਰਫ, ਹੋਲਡ ਕਰ ਦਈਏ, ਰੰਗ ਲਾਗੇ ਤੇ ਹੋਰ ਕਿੰਨਾ ਮਾਣ ਕਰ
ਹਾਂਜੀ, ਹਾਂ, ਰੰਗ ਲੱਗ ਜਾਣ। ਹਾਂਜੀ, ਮਾਨ ਤਾਨ ਸੰਧੂ ਸਾਹਿਬ 2000 ਕਰ ਦਈਏ।
55 ਦੀ ਜਾਨ ਦੇ।
ਚੱਲ ਜਾਣਦੇ ਸੰਧੂ ਸਾਹਿਬ, ਲੈ ਪਰ ਦਊਗਾ ਨਹੀਂ ਕੋਈ।
ਵਾਹ ਦੇ ਥਾਪੀ ਲਓ ਸੱਜਣੋ, 55 ਦੀ ਨਹੀਂ ਦੇਣੀ, 55,000 ਦੀ।
ਹਾਂਜੀ, 60,000 ਦੀ ਮੱਝ ਜਿਹਨੂੰ ਮਰਜ਼ੀ ਵੇਚਦੇ ਸੰਧੂ ਸਾਹਿਬ, 60,000 ਦੀ।
ਸੱਜਣੋ ਚੰਗੀ ਆ।
ਹਾਂ,
ਤੇ ਗਾੜੀ ਵੀ ਤੁਹਾਨੂੰ ਤਿੰਨ ਜਿਹੜੇ ਹੋਰ ਦੂਜੀਆਂ ਉਹ ਵੀ ਤੁਹਾਨੂੰ ਵਿਖਾਉਣੇ, ਠੀਕ ਆ। ਦੋ ਮੱਝਾਂ ਰਹਿ ਗਈਆਂ ਤੇ ਇੱਕ ਰਹਿ ਗਈ ਆ ਵੈੜ, ਇੱਕ ਮੈਂ ਨੀਲੀ ਦੀ। ਨੀਲੀ ਮੈਂ ਸੂਈ ਆ,
ਨੀਲੀ ਮੈਂ ਸੂਈ ਮਗਰ ਕੱਟੀ ਜੀ, ਔੜੀ
ਕਿਹੜੀ ਕੱਟੀ ਆ? ਉਹ ਕੱਟੀ ਸਾਹਮਣੇ ਹਨਾ।
ਨੀਲੀ ਦੀ ਕਿਹੜੀ ਕੱਟੀ ਭਲਾ?
ਹਾਂ
ਲਾਲ ਰੱਸੀ ਵਾਲੀ ਆਹ ਕੱਟੀ ਜਾਵੇ।
ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਆਹ ਨੀਲੀ ਰਾਵੀ ਦੀ ਕੱਟੀ, ਨੀਲੀ ਰਾਵੀ ਮੈਂ ਦੀ।
ਆਹ ਕੱਟੀ ਠੀਕ ਆ, ਇਹ ਕੱਟੀ ਠੀਕ ਹੈ ਨੀਲੀ ਦਾ
ਇਹ ਹੁਣੇ ਆਈ ਸੀ, ਮੈਂ ਤਾਂ ਕਰਕੇ ਥੋੜਾ ਜਿਹਾ ਮੈਂ ਕਿਹਾ ਨਹੀਂ ਆਪਾਂ ਵੀਡੀਓ ਅੱਜ ਪਾਉਣੀ। ਚਲੋ ਤੁਸੀਂ ਆਖਿਆ ਕਿ ਮੈਂ ਚੰਗੀ ਆਪਾਂ ਵੀਡੀਓ 'ਚ ਪਾ ਦਈਏ।
ਨਹੀਂ ਪਾ ਰਹੀ। ਹਾਂ, ਤੇ ਦੁੱਧ ਕਿੰਨਾ ਹੈ?
ਹਾਂਜੀ, ਦੁੱਧ ਸੰਧੂ ਸਾਹਿਬ 8 ਕਿਲੋ ਹਾਜ਼ਰ ਆ।
ਅੱਛਾ, ਤੇ ਦੋਵੇਂ ਟਾਈਮ ਬਚੇ ਦੇ ਖੋਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ, ਜਿਹੜਾ ਚੋਣ ਵਾਲਾ ਦੋਵੇਂ ਟਾਈਮ ਬੱਚੇ ਦੇ ਕਰਾ ਦਿੰਦੇ।
8 ਕਿਲੋ ਦੁੱਧ ਦੇ ਪੱਕਾ।
ਹਾਂਜੀ,
ਲਓ ਜੀ।
ਇਹ ਵੇਖ ਲਓ, ਕੋਈ ਨਵਾਈ ਧਵਾਈ ਨਹੀਂ, ਉਤਰਾ ਜਿਸ ਤਰ੍ਹਾਂ ਆਈ ਉਤਰਾ ਹੀ ਆਪਾਂ ਪਾ
ਚਲੋ ਕੋਈ ਨਹੀਂ,
ਪਰ ਮੇਰਾ ਜੀਅ ਨਹੀਂ ਕਰਦਾ, ਮੈਂ ਕਿਹਾ ਨਹੀਂ, ਜੇ ਚੰਗਾ ਪੀਸ ਆਇਆ ਤੇ ਇੱਕ ਪਾ ਦਈਏ।
ਠੀਕ ਆ। ਚੋ ਚਾ ਕੇ ਲਿਆਂਦੀ ਕਿੱਦਾਂ ਥੱਲੋਂ?
ਚੋ ਕੇ ਲਿਆਂਦੀ ਸੰਧੂ ਸਾਹਿਬ, ਚੋ ਕੇ।
ਅੱਛਾ, ਤਾਈਏ ਨੱਚੜੀ ਪਈ ਥੱਲੋਂ।
ਹਾਂਜੀ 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 ਹਾਂਜੀ
ਕਿਉਂਕਿ ਹੁਣ ਟਾਈਮ ਤੇ ਸ਼ਾਮ ਦਾ ਆ ਗਿਆ ਤੇ ਨੁਚੜੀ ਪਈ ਥੱਲੋਂ।
ਹਾਂਜੀ ਹਾਂਜੀ।
ਪਿਓਰ ਨੀਲੀ ਰਾਵੀ ਹਨਾ।
ਪਿਓਰ ਨੀਲੀ ਰਾਵੀ, 8 ਕਿਲੋ ਹਾਜ਼ਰ ਹਾਜ਼ਰ ਹਾਜ਼ਰ।
8 ਕਿਲੋ ਦੁੱਧ ਪੱਕਾ ਹੈ, ਹਾਜ਼ਰ ਹੋਊਗਾ।
ਹਾਂਜੀ,
ਕੱਦ ਬੜਾ ਵੱਡਾ ਹਨਾ, ਵਜਨ ਬੜਾ।
ਕੱਦ ਬਹੁਤ ਹੀ ਜ਼ਿਆਦਾ ਤਗੜੀ ਜੀ। ਤੇ ਇੱਕ ਇਹਦੇ ਸੰਧੂ ਸਾਹਿਬ ਨੋਟ ਕਰਨ ਵਾਲੀ ਗੱਲ ਹੈ ਕਿ 1.5 ਮਹੀਨੇ ਦੀ ਬਣੀ ਆ ਜੀ।
ਅੱਛਾ, ਇਹਨੂੰ ਸੂਈ ਨੂੰ ਫਿਰ 4 ਕੁ ਮਹੀਨੇ ਹੋ ਗਏ, 5
ਹਾਂਜੀ, ਦਾਰੇ ਤੋਂ ਨਹੀਂ, ਸ਼ਾਇਦ 5 ਕੁ ਮਹੀਨਿਆਂ ਦੇ ਵੱਲ ਫਿਰ ਹੋ ਗਿਆ।
4-5 ਹੋ ਗਏ ਆ।
ਹਾਂਜੀ, ਮੁੱਲ ਸੰਧੂ ਸਾਹਿਬ ਤੋਕੜ ਵਾਲਾ ਏ, ਜੇ ਤਾਂ ਮੱਝ ਹੋਵੇ ਸੱਜਰ, 1.5 ਲੱਖ ਦੀ ਕੋਈ ਨਹੀਂ ਦਿੰਦਾ।
ਤੇ ਮੁੱਲ ਕੀ ਕਰਦੇ ਆ? ਅੱਛਾ, ਨਹੀਂ ਦੇਣੀ।
ਹਾਂਜੀ, ਪਰ ਆਪਾਂ 75,000 ਦੀ ਦੇ ਦੇਣੀ।
ਹਾਂ,
ਹਾਂ ਨਾ ਹੀ।
75 ਦੀ।
ਹਾਂਜੀ,
ਹੋਰ ਮਾਨ ਕਰ ਦਈਏ,
2000 ਛੋੜ, 73 ਦੀ।
70 ਦੀ ਕਰ ਦਈਏ।
ਨਹੀਂ ਸੰਧੂ ਸਾਹਿਬ, ਉੱਚਾ ਆ ਕੇ ਥੋੜਾ ਜਿਹਾ।
ਅੱਛਾ, ਕਿੰਨੇ ਦੀ ਕਰ ਦਈਏ?
ਹਾਂਜੀ, 72,000 ਦੀ ਜਾਣ ਦਿਓ।
ਠੀਕ।
ਹਾਂਜੀ
ਤੇ ਆਹ ਝੋਟੀ ਸੂਈ ਆ, ਇਹਦੀ ਉਹ ਕੱਟੀ ਲਾਗੇ ਸੱਜਣੋ, ਇਹਦੀ ਵੀ ਲਾਗੇ ਕੱਟੀਆਂ ਦੋਵੇਂ ਬੱਜੀਆਂ।
ਹਾਂਜੀ, ਇਹਦੀ ਉਹ ਕੱਟੀ ਜੀ। ਹਾਂਜੀ, ਦੁੱਧ ਪੱਕਾ ਸੰਧੂ ਸਾਹਿਬ 5 ਕਿਲੋ ਮਿਣਵਾ ਜਿਹੜਾ, ਚੋਣ ਇੱਕ ਨੰਬਰ।
ਤੇ ਦੁੱਧ ਪੱਕਾ ਕਿੰਨਾ ਹੈ? 5 ਕਿਲੋ। ਤੇ ਚੋਣ ਤੋਰ ਦੀ ਨੂੰ।
ਹਾਂਜੀ,
ਲਓ ਜੀ, ਤੋਰ ਦੋ, ਪਰਾਂ ਤੋਰ ਦੋ, ਪਰਲੇ ਬੰਨੇ ਤੋਰ ਦੋ ਘਰ ਵੱਲ। ਲਓ ਜੀ, 5 ਕਿਲੋ ਦੁੱਧ ਜੇ। ਠੀਕ ਹੈ ਜੀ, ਮੋੜ ਲਿਆਓ। ਮਿਲਦੀ ਕਿੱਦਾਂ?
ਮਿਲਦੀ ਕੱਟੀ ਦੇ।
ਕੱਟੀ ਤੇ ਮਿਲਦੀ ਆ ਦੋਵੇਂ ਟਾਈਮ।
ਹਾਂਜੀ, ਦੋਵਾਂ ਟਾਈਮ।
ਠੀਕ ਹੈ ਜੀ,
ਹਾਂਜੀ, ਚੜਾ
5 ਕਿਲੋ ਦੁੱਧ ਮਿਲਦੀ ਸੱਜਣੋਂ ਕੱਟੀ ਦੇ ਜੇ ਦੋਵੇਂ ਟਾਈਮ ਹੀ। ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ। ਤੇ ਮੁੱਲ ਕਿੰਨਾ?
ਮੁੱਲ ਸੰਧੂ ਸਾਹਿਬ ਨਿੱਕਾ ਜਿਹਾ ਜੀ, 45,000 ਦੀ।
ਕਿੰਨਾ ਜੀ? ਸਿਰਫ ਮਾਨ ਕੀ ਕਰੀਏ, ਤਾਨ ਕਰ ਦਈਏ ਵਿੱਚੋਂ,
ਹਾਂਜੀ, 42,000 ਦੀ। ਨਹੀਂ ਸੰਧੂ ਸਾਹਿਬ, 35,000 ਦੀ ਮੱਝ, 5 ਦੀ ਕੱਟੀ, 40,000 ਦੀ ਤਾਂ ਉੱਥੇ ਜਾਂਦੀ ਹੈ।
ਹਜ਼ਾਰ ਛੱਡ ਦਈਏ, ਹਜ਼ਾਰ ਹੀ ਛੱਡ ਦਈਏ।
1000 ਦੀ 41 ਦੀ ਜਾਣ ਦਿਓ ਜੀ।
ਚਲ ਠੀਕ ਆ, ਵਧੀਆ ਨਾ।
ਹਾਂਜੀ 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 ਹਾਂਜੀ।
ਤੇ ਵੈੜ ਆ ਗਈ, ਬੱਚਾ ਉਹ ਵੈੜ ਦਾ ਤਾਜ਼ਾ ਹੀ ਹਣਾ। ਲੈ ਉਹ ਖੋਲ ਕੇ ਇੱਧਰ ਨੂੰ ਕੱਢ ਲਿਓ ਸੱਜਣੋਂ। ਵੈੜ ਵੀ ਆ, ਕਿੰਨਵਾਂ ਸੂਆ ਆ ਗਈ ਆ?
ਇਹ ਸੂਆ ਸੰਧੂ ਸਾਹਿਬ ਪਹਿਲਾ।
ਪਹਿਲਾਂ ਹੀ ਆ।
ਹਾਂਜੀ, ਦੁੱਧ 10 ਕਿਲੋ ਹਾਜ਼ਰ ਜੀ।
ਦੁੱਧ ਮੌਕੇ ਦਾ ਕਿੰਨਾ ਹੈ? 10 ਕਿਲੋ ਮੌਕੇ ਦਾ ਦੁੱਧ ਹਨਾ।
ਹਾਂਜੀ ਹਾਂਜੀ,
ਠੀਕ, ਤੋਰ ਦੀਏ। ਥਣ ਥੁਣ ਬੜਾ ਸੋਹਣਾ ਵੈੜ ਨੂੰ ਲੱਗਾ ਹਨਾ। ਹੌਲੀ ਹੌਲੀ ਤੋਰੋ ਜੀ, ਬੁਖਾਰ ਕੇ ਥਣ ਥੁਣ ਇੱਕ ਰੋਕਿਓ। ਵਾਹ ਜੀ ਵਾਹ, ਥਣ ਬਹੁਤ ਸੋਹਣਾ ਲੱਗਾ ਕੰਮ ਦਾ ਵੈੜ ਨੂੰ। ਪਹਿਲਾ ਸੂਆ ਜੀ ਸੱਜਣੋ, ਵੈੜ ਸੋਹਣੀ ਤੇਰੀ। ਦੁੱਧ 10 ਕਿਲੋ ਪੱਕਾ, 10 ਕਿਲੋ ਮਿਣਵਾ ਪੱਕਾ।
ਮਿਣਵਾ ਮਿਣਵਾ ਸ਼ਾਹ ਜੀ।
ਇਧਰੇ ਬੰਦ ਹੋ।
ਤੇ ਇਹਦਾ ਭਾਅ ਭੱਤਾ ਹੁਣ ਫਿਰ ਕਰ ਦਈਏ।
ਇਹਦਾ ਭਾਅ ਭੱਤਾ ਸੰਧੂ ਸਾਹਿਬ 30,000 ਦੀ।
30 ਦੀ?
ਹਾਂਜੀ।
ਮਾਣ ਕੀ ਕਰ ਦਈਏ?
ਹੁਣ ਤੁਸੀਂ ਦੱਸ ਦਿਓ ਮਾਣ ਕੀ ਕਰ ਦਈਏ।
ਅਖੀਰਲਾ ਪੀਸ ਹੈਗਾ, ਆਪੇ ਕਰ ਦਿਓ। ਅਖੀਰਲਾ ਪੀਸ ਤੁਸੀਂ ਆਪੇ।
ਸਾਹਿਬ, ਜੇ ਤਾਂ ਭੈਣ ਭਰਾ ਤੰਗ ਨਾ ਕਰੇ ਤਾਂ 27,000 ਦੀ ਦੇ ਦੇਣੀ ਆ।
ਅੱਛਾ।
ਹਾਂਜੀ।
ਜੇ ਤੰਗ ਕਰਨ ਤੇ ਫਿਰ 30 ਦੀ।
30 ਦੀ। ਹਾਂਜੀ। 100 ਰੁਪਇਆ ਛੋੜ ਕਰਨੀ ਆ।
ਅੱਛਾ।
ਉਹ ਤੇ ਕਰਨੀ ਕਰਨੀ ਆ ਜੀ।
27 ਦੀ ਫਿਕਸ।
ਹਾਂਜੀ।
ਲਓ ਸੱਜਣੋ, ਇਹ ਪਸ਼ੂ ਜੀ।
ਹਾਂਜੀ।
ਤੇ ਪਹਿਲਿਆਂ ਦੀ ਵੀ ਡਿਟੇਲ ਲੈ ਕੇ ਦਿੱਤੀ ਆ।
ਹਾਂਜੀ।
ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਹੈ। ਤੇ ਆਹ ਵੀ ਮਹਿੰ ਪਾਉਣੀ ਵਿੱਚ ਜੀ। ਠੀਕ ਹੈ ਜੀ। ਇਹਦੇ ਥੱਲੇ ਪੱਕਾ ਦੁੱਧ ਕਿੰਨਾ ਹੋਊਗਾ?
6 ਕਿਲੋ ਸੰਧੂ ਸਾਹਿਬ।
6 ਕਿਲੋ।
ਹਾਂਜੀ।
ਤੇ ਬੱਚਾ ਕਿਹੜਾ ਦਾ?
5 ਦੀ ਗਰੰਟੀ ਦਿੰਦੇ ਆ ਜੀ।
5 ਦੀ?
ਹਾਂਜੀ।
ਬੱਚਾ?
ਬੱਚਾ ਕੱਟੀ ਅੰਦਰ ਜੀ।
ਅੱਛਾ, ਕੱਟੀ ਅੰਦਰ ਆ।
ਹਾਂਜੀ।
ਕਿੰਨੇ ਚਿਰ ਦੀ ਵੀਰ ਬਿੱਟੂ ਸੂਈ ਹੋਊ ਸਹੀ?
2-2.5 ਮਹੀਨੇ ਦੀ ਸੂਈ ਹੈ ਜੀ।
ਅੱਛਾ, 2-2.5 ਮਹੀਨੇ ਦੀ।
ਹਾਂਜੀ।
ਠੀਕ ਆ।
ਹਾਂਜੀ।
ਤੇ ਮਾਲ ਤੁਹਾਡਾ ਫਿਰ ਤੁਰਿਆ ਹੀ ਆਉਂਦਾ ਰੇ?
ਮਾਲ ਤੁਰਿਆ ਆਉਂਦਾ ਜੀ।
ਇਹ ਲਓ, ਇਹ ਉਹੀ ਹੁਣ ਜਿਹੜੀ ਲਾਈ ਅੱਗੇ?
ਹਾਂਜੀ, ਹਾਂਜੀ।
ਵਾਹ ਜੀ ਵਾਹ।
ਹਾਂਜੀ।
5 ਕਿਲੋ ਦੁੱਧ ਪੱਕਾ। ਤੇ ਤੋਰਾ ਕਰਾਈਏ ਚੈੱਕ। 5 ਹੈ ਨਾ?
ਹਾਂਜੀ, 5 ਕਿਲੋ ਜੀ।
ਮਿਲਦੀ ਦੋਵੇਂ ਟਾਈਮ ਬੱਚੇ ਤੇ ਹੀ ਆ?
ਮਿਲਦੀ ਦੋਵੇਂ ਟਾਈਮ ਕੱਟੀ ਦੇ।
ਅੱਛਾ।
ਡਿੰਗ ਡਿੰਗ।
ਡਿੰਗ ਡਿੰਗ ਕੇ।
ਹਾਂਜੀ।
ਤੋਰ ਦਈਏ ਫਿਰ ਇਹਨੂੰ ਵੀ। ਠੀਕ ਹੈ ਜੀ। ਸੱਜਣੋ, ਇੱਥੇ ਮਾਲ ਤੁਰਿਆ ਆਉਂਦਾ, ਤੁਰਿਆ ਜਾਂਦਾ। ਬਿੱਟੂ ਵੱਡਾ ਵਪਾਰੀ ਹੈ, ਕੋਈ ਨਾ ਕੋਈ ਨਿੱਕੀਆਂ ਮੋਟੀਆਂ ਲੱਭ ਹੀ ਲਿਆਉਂਦਾ ਹੈ।
ਲਿਆਂਦੀ ਮਾੜੀ।
ਕਈਆਂ ਭੈਣ ਭਰਾਵਾਂ ਦੇ ਅੱਡੇ ਬਿਲਕੁਲ ਖਾਲੀ ਆ ਤੇ ਇਹ ਬਿੱਟੂ ਨੇ ਆਪਣੇ ਰੰਗ ਭਾਗ ਲਾਏ ਆ।
ਆਇਆ ਨਾਲ ਸੰਧੂ ਸਾਹਿਬ, ਕੱਟੀ ਦਿਖਾ ਦੇਣਾ।
ਅੱਛਾ, ਕੱਟੀ ਵਿਖਾਉਣੀ ਆ। ਠੀਕ ਆ ਜੀ। ਲਓ ਜੀ ਸੱਜਣੋ, ਤੇ ਸਾਰਿਆਂ ਦੀ ਡਿਟੇਲ ਤੁਹਾਨੂੰ ਲੈ ਕੇ ਦਿੱਤੀ ਆ ਤੇ ਆਪਣੀ ਨਰਖ ਪਰਖ ਤਸੱਲੀ ਤੁਹਾਡਾ ਫਰਜ਼ ਬਣਦਾ ਕਰਨਾ। ਅਖੀਰਲਾ ਜਿਹੜਾ ਪੀਸ ਰਹਿ ਗਿਆ, ਠੀਕ ਆ ਜੀ। ਲਓ ਜੀ, ਤੇ ਲਓ ਆਹ ਕੱਟੀ ਜੀ, ਆਹ ਕੱਟੀ ਜੀ। ਇਹ ਆਪਾਂ ਕਿੰਨੇ ਦੀ ਦੇ ਦੇਣੀ, ਮੁੱਲ ਕੀ ਇਹਦਾ?
ਇਹਦਾ ਸੰਧੂ ਸਾਹਿਬ 48,000 ਦੀ ਦੇ ਦਈਏ।
48 ਦੀ?
ਹਾਂਜੀ।
ਮਾਣ ਕਰ ਦਈਏ?
ਮਾਣ ਕਰ ਦਈਏ ਸੰਧੂ ਸਾਹਿਬ, 3000 ਸਿੱਧੀ ਛੋੜ ਕਰ ਦਈਏ।
45 ਦੀ?
45 ਦੀ ਹਾਂ ਨਾ ਜੀ।
ਠੀਕ ਆ ਜੀ।
ਹਾਂਜੀ।
ਲਓ ਜੀ ਸੱਜਣੋ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ।